ਇਹ ਬਦਲ ਲਿਆ ਈ A T M, ਬੜੀ ਚਲਾਕੀ ਦੇ ਨਾਲ ਬਦਲਿਆ ਈ, ਕਿਸੇ ਨੂੰ ਪਤਾ ਨਹੀਂ ਲੱਗਾ। ਹੁਣ ਮਾਰੂਗਾ ਵੱਡੀ ਲੱਖਾਂ ਦੀ ਠੱਗੀ। ਉਹ ਬਦਲ ਲਿਆ ਈ A T M। ਆ A T M ਚੋਂ ਪੈਸੇ ਕਢਾਉਣ ਵਾਲੇ ਸਾਰੇ ਆ ਵੀਡੀਓ ਜ਼ਰੂਰ ਦੇਖ ਲਓ। ਸੀ ਸੀ ਟੀ ਵੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਜੀ ਹਾਂ, ਇੱਥੋਂ ਪਤਾ ਲੱਗ ਜਾਏਗਾ ਕਿ A T M ਰਾਹੀਂ, A T M card ਦੇ ਜ਼ਰੀਏ ਲੋਕ ਕਿਵੇਂ ਠੱਗੀ ਮਾਰਦੇ ਹੈ। ਤੁਹਾਡੇ ਖਾਤਿਆਂ ਦੇ ਵਿੱਚੋਂ ਮਿੰਟਾਂ ਸਕਿੰਟਾਂ ਦੇ ਵਿੱਚੋਂ ਲੱਖਾਂ ਰੁਪਏ ਗਾਇਬ ਕਰ ਲੈਂਦੇ ਨੇ। ਔਰ ਗਾਇਬ ਹੁੰਦੇ ਕਿਵੇਂ ਹੈ, ਇਹ ਠੱਗੀ ਕਿਵੇਂ ਹੁੰਦੀ ਹੈ? ਆਖਿਰਕਾਰ ਤੁਹਾਡਾ A T M ਤਾਂ ਤੁਹਾਡੇ ਕੋਲ ਰਹਿੰਦਾ ਹੈ, ਤਾਂ ਫਿਰ ਹੋਰ ਕੋਈ ਪੈਸੇ ਕਿਵੇਂ ਕਢਾ ਸਕਦਾ ਹੈ? A T M the pin code ਵੀ ਤੁਹਾਨੂੰ ਯਾਦ ਹੈ, ਫਿਰ ਦੂਸਰਾ ਪੈਸੇ ਕਿਵੇਂ ਕਢਾ ਸਕਦਾ ਹੈ? ਇਹ ਤਮਾਮ ਸਵਾਲ ਨੇ, ਤਾਂ ਆਹ ਸੀ ਸੀ ਟੀ ਵੀ ਵੀਡੀਓ ਤੁਹਾਡੇ ਸਵਾਲ ਸਾਰੇ ਖਤਮ ਕਰ ਦੇਗੀ। ਆਹ ਸੀ ਸੀ ਟੀ ਵੀ ਵੀਡੀਓ ਵੱਡਾ ਖੁਲਾਸਾ ਕਰਦੀ ਹੈ। ਬੜੀ ਚਲਾਕੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਅ, ਬੰਦਾ ਜਿਹੜਾ ਆ ਉਹ ਇੱਕ ਔਰਤ ਦੇ ਕੋਲੋਂ ਕਾਰਡ ਲੈਂਦਾ ਹੈ ਔਰ ਕਾਰਡ ਲੈ ਕੇ ਉਸ ਦਾ ਕਾਰਡ ਆਪਣੇ ਕਾਰਡ ਦੇ ਨਾਲ ਅਦਲਾ ਬਦਲੀ ਕਰ ਦਿੰਦਾ ਹੈ। ਜੀ ਹਾਂ, ਦੋਵੇਂ ਮਾਵਾਂ ਧੀਆਂ A T M card ਦੇ ਵਿੱਚੋਂ ਪੈਸੇ ਕਢਵਾਉਣ ਆਈਆਂ ਨੇ ਔਰ ਔਰਤ ਦੀ ਬੇਟੀ ਜਿਹੜੀ ਹੈ ਉਹ A T M ਦੇ ਵਿੱਚੋਂ ਪੈਸੇ ਕਢਵਾ ਰਹੀ ਹੁੰਦੀ ਹੈ, ਤਾਂ ਇੰਨੇ ਚਿਰ ਨੂੰ ਇੱਕ ਬੰਦਾ ਆਉਂਦਾ ਹੈ, ਬੜੀ ਚਲਾਕੀ ਦੇ ਨਾਲ ਉਸ ਦਾ A T M ਬਦਲਾ ਲੈਂਦਾ। ਹੁਣ ਇੱਥੋਂ ਤੱਕ ਨੌਬਤ ਕਿਵੇਂ ਆਈ? ਅਕਸਰ ਅਸੀਂ ਦੇਖਦੇ ਹਾਂ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਤਾਂ ਅਸੀਂ ਵੀ A T M ਦੇ ਵਿੱਚ ਖੜੇ ਹਾਂ ਜਾਂ ਲਾਈਨ ਦੇ ਵਿੱਚ ਖੜੇ ਹਾਂ, ਤਾਂ ਅਸੀਂ ਉਸ ਦੀ ਹੈਲਪ ਕਰ ਦਿੰਦੇ ਹਾਂ ਕਿ ਭਾਈ ਐ ਨਹੀਂ, ਇਸ ਤਰੀਕੇ ਦੇ ਨਾਲ ਪੈਸੇ ਕਢਾ, ਇੰਜ ਕੋਡ ਨਹੀਂ, ਇੱਥੇ ਕੋਡ ਭਰ। ਤਾਂ ਉਦੋਂ ਅਸੀਂ ਸਾਰਾ ਕੁਝ ਦੇਖ ਲਿਖ ਲੈਂਦੇ ਹਾਂ। ਤਾਂ ਇੱਥੇ ਵੀ ਬਿਲਕੁਲ ਇੰਜ ਹੀ ਹੋਇਆ, ਇਸ ਬੇਟੀ ਦੇ ਨਾਲ ਠੱਗੀ ਮਾਰੀ ਗਈ ਹੈ। ਜੀ ਹਾਂ, ਇਸ ਵਿਅਕਤੀ ਦੇ ਵੱਲੋਂ ਬੜੀ ਚਲਾਕੀ ਦੇ ਨਾਲ A T M ਬਦਲ ਲਿਆ ਗਿਆ ਤੇ ਫਿਰ ਪਿੰਨ ਯਾਦ ਰੱਖੀ ਗਈ, ਤਾਂ ਤਕਰੀਬਨ ਤਕਰੀਬਨ ਪੰਜ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਹੋਸ਼ ਉੱਡ ਜਾਣਗੇ ਤੁਹਾਡੇ ਇਹ ਗੱਲ ਸੁਣ ਕੇ ਕਿ ਇੱਕ A T M card ਜਿਸ ਦਾ ਨਾ ਤਾਂ ਪਿੰਨ ਕਾਰਡ ਪਤਾ ਹੈ ਔਰ ਇਹ ਵੀ ਨਹੀਂ ਪਤਾ ਹੈ ਕਿ A T M card ਅ, ਕਿਸੇ ਦਾ, ਤਾਂ A T M card ਬਦਲ ਕੇ ਪਿੰਨ ਕੋਡ ਯਾਦ ਰੱਖ ਕੇ ਔਰ ਆਨਲਾਈਨ ਤੇ ਕੈਸ਼ ਦੀ ਤਕਰੀਬਨ ਮਿਲਾ ਕੇ ਪੰਜ ਲੱਖ ਰੁਪਏ ਦੀ ਠੱਗੀ ਮਾਰੀ ਹੈ। ਤਾਂ ਇੱਕ ਪਰਿਵਾਰ ਜਿਸ ਨੂੰ ਇੰਨਾ ਵੀ ਨਹੀਂ ਪਤਾ ਕਿ ਅਸੀਂ ਤਾਂ ਯਾਰ ਆਪਣੇ ਪੈਸੇ ਕਢਾਉਣ ਗਏ ਸੀ, ਤਾਂ ਇਹ ਤਾਂ ਸਾਡਾ ਹੀ A T M card ਹੈ, ਪਰ ਜਦੋਂ ਉਹਨਾਂ ਦੇ ਫੋਨ ਦੇ ਉੱਪਰ ਟਨ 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 ਕਰਕੇ ਮੈਸੇਜ ਆਉਣੇ ਸ਼ੁਰੂ ਹੋਏ ਕਿ ਇੰਨੇ ਪੈਸੇ ਗਏ, ਇੰਨੇ ਪੈਸੇ ਕਢਾ ਲਏ, ਇੰਨੇ ਪੈਸੇ ਭੇਜਤੇ, ਇੰਨੇ ਪੈਸੇ ਮਿਲ ਗਏ, ਤਾਂ ਉਦੋਂ ਪਤਾ ਲੱਗਾ ਕਿ ਯਾਰ A T M card check ਤਾਂ ਕਰੀਏ ਕਿ ਸਾਡੇ A T M card ਨੂੰ ਹੋਇਆ ਕੀ ਹੈ। ਤਾਂ ਜਦੋਂ A T M card check ਕੀਤਾ, ਦੇਖਿਆ ਤਾਂ A T M card ਬਦਲਿਆ ਹੋਇਆ ਸੀ। ਤਾਂ ਉਸੇ ਸਮੇਂ ਪਰਿਵਾਰ ਦੇ ਹੋਸ਼ ਉੱਡ ਗਏ। ਤਕਰੀਬਨ ਪੰਜ ਲੱਖ ਦੀ ਠੱਗੀ A T M ਰਾਹੀਂ ਵੱਜੀ ਹੈ। ਮਾਨਸਾ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਮਾਵਾਂ ਧੀਆਂ ਪੈਸੇ ਕਢਾਉਣ ਗਈਆਂ ਸੀ, ਪਰ ਇਨਸਾਨ ਨੇ ਚਲਾਕੀ ਦੇ ਨਾਲ A T M card ਬਦਲ ਦਿੱਤਾ ਔਰ ਉਸ ਤੋਂ ਬਾਅਦ ਦੇ ਵਿੱਚ ਤਕਰੀਬਨ ਪੰਜ ਲੱਖ ਦੇ ਕਰੀਬ ਠੱਗੀ ਮਾਰੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਵਾਲਿਆਂ ਦਾ ਬਿਆਨ ਵੀ ਸਾਹਮਣੇ ਆਇਆ ਹੈ, ਕੋਈ ਕੁਝ ਕਹਿਣਾ ਹੈ ਉਹ ਵੀ ਸੁਣਦੇ ਹਾਂ।
ਪਿਛਲੇ ਸ਼ਨੀਵਾਰ ਨੂੰ ਮਿਤੀ ਨੌ ਬਾਰਾਂ ਦੋ ਹਜ਼ਾਰ ਤੇਈ ਦਾ ਦਿਨ ਸੀ ਤੇ ਮੇਰੀ ਭਰਜਾਈ ਸੁਖਵੰਤ ਕੌਰ ਤੇ ਉਹਦੀ ਬੇਟੀ A T M H D F C bank ਦੇ ਵਿੱਚ ਗਏ, ਪਰ ਉੱਥੇ ਅਣਪਛਾਤੇ ਦੋ ਵਿਅਕਤੀਆਂ ਵੱਲੋਂ ਉਹਨਾਂ ਦੇ A T M ਧੱਕੇ ਨਾਲ ਐਕਸਚੇਂਜ ਕਰ ਲਿਆ ਤੇ ਉਸ ਦੇ ਵਿੱਚੋਂ ਚਾਰ ਲੱਖ ਪਚਾਸੀ ਹਜ਼ਾਰ ਦੀ ਧੋਖਾਧੜੀ ਔਨਲਾਈਨ ਦੇ ਅਤੇ ਕੈਸ਼ ਦੇ ਰੂਪ ਵਿੱਚ ਉਸਦੇ ਬੈਂਕ ਚੋਂ ਕਢਾ ਲਈ ਗਈ। ਪਿਛਲੇ ਇੱਕ ਹਫ਼ਤੇ ਦੇ ਬੀਤ ਜਾਣ ਦੇ ਬਾਵਜੂਦ ਹਾਲੇ ਤੱਕ ਪੁਲਿਸ ਵੱਲੋਂ ਕੋਈ ਵੀ ਇਸ ਸੰਬੰਧੀ ਕਿਸੇ ਦੀ ਅਰੈਸਟ ਨਹੀਂ ਕੀਤਾ ਗਿਆ, ਨਾ ਹੀ ਜਿਸ ਔਨਲਾਈਨ ਟ੍ਰਾਂਜੈਕਸ਼ਨ ਰੋਹਿਤ ਕੌਸ਼ਿਕ ਨਾਂ ਦੇ ਖਾਤੇ ਵਿੱਚ ਇਹ ਅਮਾਉਂਟ ਟ੍ਰਾਂਸਫਰ ਹੋਈ ਹੈ, ਹਾਲੇ ਤੱਕ ਉਹ ਖਾਤੇ ਦਾ ਜਿਹੜਾ ਅਸਲੀ ਮਾਲਕ ਹੈ ਤੇ ਉਹਦਾ ਪਤਾ ਹੈ, ਉਸ ਦਾ ਵੀ ਨਹੀਂ ਪਤਾ ਲੱਗਿਆ ਅਤੇ ਨਾ ਹੀ ਇਹ ਜ਼ਿੰਮੇਵਾਰੀ H D F C bank manager ਜਾਂ H D F C ਦੇ ਕੋਈ ਸਟਾਫ ਲੈ ਰਿਹਾ ਵੀ ਹਾਲੇ ਤੱਕ ਉਹ ਆਪਣੀਆਂ ਕਹਿੰਦੇ ਵੀ ਅਸੀਂ ਪ੍ਰੋਸੈਸ ਦੇ ਥਰੂ ਕਰਾ ਰਹੇ ਹਾਂ, ਕੋਈ ਮੇਲ ਕਰ ਰਿਹਾ, ਕੋਈ ਕੁਛ ਕਰ ਰਿਹਾ, ਪਰ ਸਾਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਕਿਉਂਕਿ ਜੇਕਰ ਉਹ ਬੰਦਾ ਫੜਿਆ ਜਾਊਗਾ ਤਾਂ ਹੀ ਸਾਡੀ ਰਕਮ ਵਾਪਸ ਆਊਗੀ। ਅਸੀਂ ਤੁਹਾਡੇ ਚੈਨਲ ਰਾਹੀਂ ਪੰਜਾਬ ਭੀਖੀ ਦੇ ਸਮੂਹ ਅਤੇ ਮਾਨਸਾ ਜ਼ਿਲ੍ਹੇ ਦੇ ਸਮੂਹ ਲੋਕਾਂ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਵੀ ਲੋਕ ਵੱਡੇ ਗੈਂਗ ਦੇ ਰੂਪ ਵਿੱਚ ਤੁਰੇ ਫਿਰਦੇ ਨੇ, ਜਿਹੜੇ ਲੋਕਾਂ ਨਾਲ ਧੋਖਾਧੜੀ ਕਰਦੇ ਨੇ। ਉਸ ਤੋਂ ਦੋ ਤਿੰਨ ਦਿਨਾਂ ਬਾਅਦ ਇੱਕ ਹੋਰ ਗੁਰਨੇ ਦੇ ਇੱਕ ਅ, ਗਰੀਬ ਲੋਕਾਂ ਤੋਂ ਟਰਾਂਸਫਰ ਹੋਏ ਇਹੀ ਕਾਂਡ ਐਕਸਚੇਂਜ ਕਰਕੇ A T M ਤੇ ਚਾਲੀ ਹਜ਼ਾਰ ਰੁਪਇਆ ਉਹੀ ਰੋਹਿਤ ਕੌਸ਼ਿਕ ਦੇ ਨਾਂ ਤੇ ਟਰਾਂਸਫਰ ਹੋਇਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਦੀ ਸੰਬੰਧੀ ਅਸੀਂ ਇੱਕ ਐਫ I R ਵੀ ਕਰਾਈ, ਜਿਸ ਦਾ ਨੰਬਰ ਦੋ ਸੌ ਚੁਰਾਸੀ ਹੈ, ਪਰ ਅਸੀਂ ਹੁਣ ਵੀ ਮਿਲ ਕੇ ਆਏ ਹਾਂ ਐਸ ਐਚ ਓ ਸਾਹਿਬ ਨੂੰ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਸਾਨੂੰ ਹਾਲੇ ਤੱਕ ਕੋਈ ਸੰਤੁਸ਼ਟੀ ਨਹੀਂ ਵੀ ਜਦੋਂ ਤੱਕ ਜਿਹੜੇ ਲੋਕ ਨੇ ਧੋਖਾਧੜੀ ਕੀਤੀ ਹੈ ਮੇਰੇ ਭਰਾ ਨਾਲ, ਤਾਂ ਉਹਨਾਂ ਨੂੰ ਹਾਲੇ ਤੱਕ ਕੋਈ ਵੀ ਫੜਿਆ ਨਹੀਂ ਗਿਆ। ਸੋ ਮੈਂ ਆਪ ਦੇ ਮਾਧਿਅਮ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਵੀ ਤੁਰੰਤ ਤੇਜ਼ੀ ਨਾਲ ਇਸ ਇੱਕ, ਕਿਉਂਕਿ ਵੱਡੀ ਅਮਾਉਂਟ ਹੈ, ਪੰਜ ਲੱਖ ਰੁਪਇਆ ਥੋੜ੍ਹਾ ਨਹੀਂ ਹੁੰਦਾ, ਇੱਕ ਗਰੀਬ ਪਰਿਵਾਰ ਨਾਲ ਇਹ ਵੱਡਾ ਧੋਖਾ ਹੋਇਆ, ਵੀ ਉਹਨੂੰ ਜਲਦੀ ਤੋਂ ਜਲਦੀ ਜਿਹੜੇ ਇਹ ਕਾਂਡ ਦੇ ਵਿੱਚ ਸਾਜ਼ਿਸ਼ ਤਹਿਤ ਲੋਕ ਸ਼ਾਮਲ ਨੇ ਉਹਨਾਂ ਨੂੰ ਫੜਿਆ ਜਾਵੇ ਅਤੇ ਸਾਡੀ ਰਕਮ ਸਾਡੇ ਖਾਤੇ ਵਿੱਚ ਪਾਈ ਜਾਵੇ।
ਇਹ ਪਿਛਲੇ ਦਿਨੀ ਸੁਖਵੰਤ ਕੌਰ, ਵਾਰਡ ਨੰਬਰ ਦਸ ਭੀਖੀ, ਆਪਣੀ ਲੜਕੀ ਨੂੰ ਨਾਲ ਲੈ ਕੇ A T M ਤੋਂ ਪੈਸੇ ਕਢਾਉਣ ਗਈ ਸੀ ਬੈਂਕ ਦੇ ਵਿੱਚੋਂ। ਸੁਖਵੰਤ ਕੌਰ ਆਪ ਬਾਹਰ ਖੜ ਗਈ, ਉਹਨੇ ਆਪਣੀ ਲੜਕੀ ਨੂੰ ਅੰਦਰ ਭੇਜਤਾ ਸੀਗਾ। ਉੱਥੇ ਇੱਕ ਸ਼ਤਰ ਦਿਮਾਗ ਦਾ ਵਿਅਕਤੀ ਉਹ ਲੜਕੀ ਦੇ ਪਿੱਛੇ ਗਿਆ, ਉਹਨੂੰ ਮਤਲਬ ਉਹਦੇ ਨਾਲ ਜਿਹੜਾ ਉਹਦਾ A T M ਉਹਨੇ ਚੇਂਜ ਕਰ ਲਿਆ। A T M change ਕਰਕੇ ਉਹਨੇ ਵੱਖ-ਵੱਖ ਥਾਵਾਂ ਤੋਂ ਇਹਨਾਂ ਦੇ ਕਾਫੀ ਪੈਸੇ ਜਿਹੜੇ A T M ਚੋਂ ਕਢਵਾ ਲਏ ਤੇ ਉਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਦੋ ਸੌ ਚੁਰਾਸੀ ਬਟਾ ਤੇਈ ਚਾਰ ਸੌ ਵੀਹ ਇੱਕ ਸੌ ਵੀਹ ਵੀ ਆਈ ਪੀ ਸੀ ਦਰਜ ਕਰ ਲਿਆ ਹੈਗਾ ਤੇ ਵੱਖ-ਵੱਖ ਥਾਵਾਂ ਤੋਂ ਜਿੱਥੋਂ ਸਾਨੂੰ ਉਹਨਾਂ ਦੇ ਕੋਈ ਮੈਸੇਜ ਆਏ ਨੇ ਕਢਾਉਣ ਦੇ, ਉੱਥੋਂ ਅਸੀਂ ਫੁਟੇਜ ਇਕੱਠੀ ਕਰ ਲਈ ਹੈਗੀ। ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਕੇ ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਜਾਵੇਗਾ। ਤੇ ਮੈਂ ਇਸ ਇਸ ਗੱਲ ਬਾਰੇ ਆਮ ਲੋਕਾਂ ਨੂੰ ਵੀ ਸੂਚਿਤ ਕਰਨਾ ਚਾਹੁੰਦਾ ਗਾ ਵੀ ਜਦੋਂ ਤੁਸੀਂ A T M ਜਾਂਦੇ ਹੋਗੇ, ਇਹਨਾਂ ਸ਼ਤਰ ਦਿਮਾਗ ਦੇ ਵਿਅਕਤੀਆਂ ਤੋਂ ਬਚ ਕੇ ਰਹੋ ਤੇ ਇਹਨਾਂ ਨੂੰ A T M ਨਾ ਫੜਾਇਆ ਜਾਵੇ, ਆਪਦੇ ਪੈਸੇ ਆਪ ਕਢਾਓ, ਕਿਸੇ ਦੀ ਮਦਦ ਨਾ ਲਓ ਅੱਜ।